ਯੂਕੇ ਦਾ ਜਿਹੜਾ ਸਿਸਟਮ ਹੈਗਾ, ਇਮੀਗ੍ਰੇਸ਼ਨ ਸਿਸਟਮ, ਜਿਹੜੇ ਨਵੇਂ ਹੈਗੇ ਨੇ ਇਸ ਵੇਲੇ ਦੇ, ਸੌਰੀ, ਪ੍ਰਾਈਮ ਮਿਨਿਸਟਰ ਨੇ, ਉਹ ਕਹਿੰਦੇ ਮੈਂ ਸੁਧਾਰਨਾ ਹੈ ਔਰ ਬਹੁਤ ਸਾਲਾਂ ਤੋਂ ਸੁਧਾਰਨ ਵਾਲਾ ਹੈਗਾ। ਉਹ 'ਚ ਬਹੁਤ ਵੱਡੀਆਂ ਚੇਂਜਸ ਆ ਰਹੀਆਂ ਨੇ ਔਰ ਮੈਨੂੰ ਇਹ ਡਰ ਹੈ ਕਿ ਇਹ ਜਿਹੜੀਆਂ ਚੇਂਜਸ ਉੱਥੇ ਆਉਣੀਆਂ ਨੇ ਤੇ ਉਹ ਸਾਡੇ ਵੀ ਆ ਜਾਣੀਆਂ, ਉਹ ਆਸਟ੍ਰੇਲੀਆ ਵੀ ਆ ਜਾਣੀਆਂ ਨੇ, ਕਿਉਂਕਿ ਅਸੀਂ ਫੋਲੋ ਕਰਦੇ ਹਾਂ ਇੱਕ ਦੂਜੇ ਨੂੰ। ਜਿੱਥੇ ਜਿਹੜਾ ਸਿਸਟਮ ਲਾਗੂ ਹੁੰਦਾ, ਅਸੀਂ ਮੋਸਟਲੀ ਕਹਿੰਦੇ ਹਾਂ ਚਲੋ ਆਹ ਠੀਕ ਹੈ, ਇਹ ਸਿਸਟਮ ਹੋਣਾ ਚਾਹੀਦਾ। ਪਰ ਜਿਹੜੀ ਉਹ ਗੱਲ ਕਰਨ ਲੱਗੇ ਆ, ਉਹ ਇਹ ਹੈ ਕਿ ਇੱਕ ਤਾਂ ਇੰਗਲਿਸ਼ ਦੀ ਤੁਹਾਡੇ ਵਾਸਤੇ ਜ਼ਰੂਰੀ ਹੋ ਜਾਣੀ ਹੈ। ਤੁਹਾਨੂੰ ਇੰਗਲਿਸ਼ ਆਉਂਦੀ ਹੋਣੀ ਚਾਹੀਦੀ ਹੈ ਤਾਂ ਤੁਹਾਨੂੰ ਇਮੀਗ੍ਰੇਸ਼ਨ ਮਿਲੇਗੀ। ਬਿਲਕੁਲ ਸਹੀ ਗੱਲ ਹੈ। ਜਿਹੜੇ ਦੇਸ਼ ਜਾ ਰਹੇ ਹੋ, ਤੁਹਾਨੂੰ ਉਸ ਦੇਸ਼ ਦੀ ਭਾਸ਼ਾ ਆਉਣੀ ਚਾਹੀਦੀ ਹੈ। ਉਹ ਦੇਸ਼ ਤੁਹਾਡੇ ਵਾਸਤੇ ਕਿਉਂ ਬਦਲੇ? ਤੁਸੀਂ ਜਾ ਰਹੇ ਹੋ, ਤੁਹਾਡੀ ਚੋਇਸ ਆ ਉਹ ਦੇਸ਼ ਨੂੰ ਜਾਣਾ। ਅਸੀਂ ਪੰਜਾਬ ਛੱਡਿਆ, ਅਸੀਂ ਬੰਗਾਲ 'ਚ ਗਏ ਹਾਂ, ਅਸੀਂ ਬੰਗਾਲੀ ਸਿੱਖੀ ਹੈ। ਅਸੀਂ ਮਹਾਰਾਸ਼ਟਰ ਗਏ, ਅਸੀਂ ਮਹਾਰਾਸ਼ਟਰਨ ਸਿੱਖੀ ਹੈ। ਜਿੱਥੇ ਵੀ ਪੰਜਾਬੀ ਜਾਂਦਾ, ਉਹ ਉੱਥੋਂ ਦੀ ਲੋਕਲ ਜ਼ਬਾਨ ਸਿੱਖਦਾ। ਅੰਗਰੇਜ਼ੀ ਪੜ੍ਹਨ ਵੇਲੇ ਪਤਾ ਨਹੀਂ ਸਾਨੂੰ ਕੀ ਮੌਤ ਪੈਂਦੀ ਹੈ, ਪਾਰਡਨ ਮਾਈ ਲੈਂਗੁਏਜ। ਇੱਥੇ ਕੈਨੇਡਾ ਵਿੱਚ ਆਏ ਹੋਏ ਹਾਂ, ਅਸੀਂ ਸਿੱਖੀ ਨਹੀਂ ਹੈ, ਬਹੁਤ ਲੋਕਾਂ ਨੇ ਸਿੱਖੀ। ਮਾਫ ਕਰਨਾ, ਇੱਥੇ 40 40 50 50 ਸਾਲ ਦੇ ਲੋਕ ਰਹਿ ਰਹੇ ਨੇ, ਅਜੇ ਵੀ ਅੰਗਰੇਜ਼ੀ ਬੋਲਣਾ ਹੋਰ ਚੀਜ਼ ਹੈ, ਅੰਗਰੇਜ਼ੀ 'ਚ ਕਨਵਰਸ ਕਰਨਾ ਹੋਰ ਚੀਜ਼ ਹੈ।